ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਆਪਣੇ ਫਾਰਮ ਤੇ ਹੀ ਖੜੇ ਹੋਏ ਹਾਂ ਜੀ। ਅਸੀਂ ਵੀਡੀਓ ਮੇਕਰ ਨੂੰ ਇਹ ਕਵਾਂਗੇ ਕਿ ਸਾਰੇ ਸਾਡੇ ਫਾਰਮ ਤੇ ਤੁਹਾਨੂੰ ਜਿੰਨਾ ਵੀ ਲਾਇਆ ਹੋਇਆ ਸਟਾਕ ਉਹ ਸਾਰਾ ਦਿਖਾਉਣਗੇ। ਤੇ ਅਸੀਂ ਇਸ ਟਾਈਮ ਖੜੇ ਹਾਂ ਜੀ ਪਿਆਜ਼ ਦੀ ਪਨੀਰੀ ਵਿੱਚ। zero zero ਸੱਤ ਸੱਤ ਰੈੱਡ ਕਲਰ ਦਾ ਪਿਆਜ਼ ਆ, ਬੜਾ ਸੋਹਣਾ ਪਲਾਂਟ ਹੋਇਆ ਹੋਇਆ, ਬਹੁਤ ਵਧੀਆ ਹੋਇਆ। ਬਾਕੀ ਆਪਾਂ ਤਕਨੀਕੀ ਜਾਣਕਾਰੀ ਦੇ ਮਾਹਰ ਸਾਡੇ ਸਰ ਲਾਲੀ ਜੀ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ ਜੀ, ਤੁਸੀਂ ਪਿਆਜ਼ ਸੰਬੰਧੀ ਜੋ ਵੀ ਇਹਨਾਂ ਦੀਆਂ ਮਤਲਬ ਕਿਸਮ ਆ ਜਾਂ ਇਹਨਾਂ ਦੀ ਸਾਂਭ ਸੰਭਾਲ ਆ ਜਾਂ ਜੋ ਵੀ ਆ, ਤੁਸੀਂ ਸਾਡੇ ਕਿਸਾਨ ਵੀਰਾਂ ਨਾਲ ਸਾਂਝੀ ਕਰੋ ਜੀ।
ਸੋ ਕਿਸਾਨ ਵੀਰੋ, ਜਿਹੜੀ ਆਪਣੇ ਪਿਆਜ਼ ਦੀ ਵੈਰਾਈਟੀ ਹੈ, ਬਹੁਤ ਵਧੀਆ ਵੈਰਾਈਟੀ ਹੈ। ਸੋ ਬਿਲਕੁਲ ਲਾਲ ਸੁਰਖ ਪਿਆਜ਼ ਹੋਊਗਾ।
ਜੀ।
ਇਹ ਖਾਣ 'ਚ ਵੀ ਬਹੁਤ ਸਵਾਦ ਹੁੰਦਾ ਹੈ। ਤੇ ਦੂਜਾ ਨੰਬਰ, ਜਦੋਂ ਇਹਨੂੰ ਫਰਾਈ ਕਰਦੇ ਹਾਂ, ਬਹੁਤ ਜਲਦੀ ਫਰਾਈ ਹੋ ਜਾਂਦਾ, ਪਾਣੀ ਦੀ ਮਾਤਰਾ ਘੱਟ ਹੁੰਦੀ ਹੈ।
ਜੀ।
ਇਹਦੇ ਨਾਲ ਗ੍ਰੇਵੀ ਤੇ ਤਰੀ ਉੱਪਰਲੀ ਬਹੁਤ ਵਧੀਆ ਬਣਦੀ ਹੈ।
ਜੀ।
ਸੋ ਪਿਆਜ਼ ਨੂੰ ਆਪਾਂ ਖਾਣ 'ਚ ਵੀ ਬਹੁਤ ਟੇਸਟੀ ਹੈ।
ਜੀ।
ਸੋ ਇਹਦੀ ਫਸਲ ਦੇਖਣ 'ਚ ਵੀ ਬਹੁਤ ਵਧੀਆ ਹੁੰਦੀ ਹੈ।
ਜੀ।
ਸੋ ਝਾੜ ਵੀ ਇਹਦਾ ਬਹੁਤ ਵਧੀਆ ਮਿਲਦਾ ਹੈ।
ਜੀ, ਇਹਦੀਆਂ ਕੀ ਕੀ ਸਾਵਧਾਨੀਆਂ ਨੇ ਜਿਹੜੀਆਂ ਮਤਲਬ ਕਿਸਾਨ ਵੀਰਾਂ ਨੂੰ ਅਵੇਅਰ ਹੋ ਸਕਣ ਉਹ?
ਮੈਡਮ ਜੀ, ਇਹਨੂੰ ਸਭ ਤੋਂ ਜ਼ਿਆਦਾ ਵਧੀਆ ਪਹਿਲਾਂ ਇਹਨੂੰ ਬੈੱਡ ਬੈੱਡਾਂ ਤੇ ਲਾਓ ਜਾਂ ਵੱਟਾਂ ਤੇ ਲਾਓ।
ਜੀ।
ਜਿੰਨੀ ਸਿੱਲ ਨਾਲ ਪਿਆਜ਼ ਜਲਦ ਜਲਦੀ ਬਹੁਤ ਜਲਦੀ ਗਰੋਥ ਕਰਦਾ ਹੈ।
ਜੀ ਸਰ।
ਸੋ ਮਤਲਬ ਦੋ ਫੁੱਟ ਦਾ ਜਾਂ ਢਾਈ ਫੁੱਟ ਦਾ ਜਾਂ ਤਿੰਨ ਫੁੱਟ ਦਾ, ਉਹ ਆਪਣੀ ਜ਼ਮੀਨ ਦੇ ਸਿਰ ਤੇ ਆਪਾਂ ਬੈੱਡ ਬਣਾਉਣੇ ਜੀ।
ਜੀ। ਜੀ।
ਔਰ ਉਹਦੇ ਉਹਦੇ ਚ ਕਿੰਨਾ ਆਪਾਂ ਐਂਗਲ ਲੈ ਲਓ ਕੋਈ ਤਿੰਨ ਸਾਢੇ ਤਿੰਨ ਫੁੱਟ ਦਾ, ਤੇ ਉਹਦੇ ਤੇ ਲਾਈਨ ਤੋਂ ਲਾਈਨ ਪੱਤੀਆਂ ਲਵਾ ਲਓ ਇੱਕ ਇੰਚ ਡੇਢ ਇੰਚ ਵਾਲੀਆਂ।
ਜੀ। ਜੀ।
ਤਾਂ ਲਾਈਨ ਤੋਂ ਲਾਈਨ ਪੰਜ ਇੰਚ ਥੱਲੇ ਟੀ ਬਣਾ ਲਓ ਤਿੱਖੀ ਤੇ ਸਿੱਧੀਆਂ ਲਾਈਨਾਂ ਕੱਢ ਦਿਓ ਉਹਦੇ ਵਿੱਚ।
ਜੀ। ਜੀ। ਜੀ।
ਤੇ ਇੱਕ ਫਿਰ ਛੋਟਾ ਐਂਗਲ ਲੈ ਲਓ ਤੇ ਤਿੰਨ ਫੁੱਟ ਦਾ, ਤਿੰਨ ਚਾਰ ਫੁੱਟ ਦਾ ਲੈ ਲਓ, ਉਹਦੇ ਲਾਈਨ ਤੋਂ ਲਾਈਨ ਇੱਕ ਇੰਚ ਵਾਲੀ ਪੱਤੀ ਲੈ ਲਓ ਤੇ ਤਿੱਖੀ ਬਣਾ ਲਓ ਉਹਨੂੰ ਥੱਲਿਓ ਤੇ ਛੋਟੇ ਲੋਟ ਉਹਨੂੰ ਲਾਈਨਾਂ ਕੱਢ ਦਿਓ।
ਜੀ। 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 ਜੀ।
ਉਹਦੇ ਨਾਲ ਡੱਬੇ ਬਣ ਜਾਣਗੇ। ਸੋ ਲੇਬਰ ਨੂੰ ਆਪਾਂ ਨੂੰ ਦੇਖਣ ਦੀ ਲੋੜ ਨਹੀਂ ਹੈਗੀ ਵੀ ਪਿਆਜ਼ ਲੇਬਰ ਨੇ ਕਿੱਥੇ ਲਾਉਣਾ।
ਜੀ। ਜੀ।
ਜਦੋਂ ਪਿਆਜ਼ ਨੂੰ ਸਹੀ ਤਰੀਕੇ ਨਾਲ ਲੱਗੂਗਾ, ਸਹੀ ਤਰੀਕੇ ਨਾਲ ਜ਼ਮੀਨ ਚੋਂ ਖੁਰਾਕ ਖਾਊਗਾ।
ਜੀ।
ਤੇ ਪਿਆਜ਼ ਜ਼ਿਆਦਾ ਛੋਟੇ ਬੜੇ ਹੋਣ ਦਾ ਕਾਰਨ ਆ ਵੀ ਉਹਦੀ ਪਿਆਜ਼ ਦੀ ਲਵਾਈ ਨਾ ਸਹੀ ਲੱਗਣਾ।
ਜੀ।
ਔਰ ਇਹਦੇ ਨਾਲ ਜਦੋਂ ਜਿਹੜੀ ਇੱਕ ਨਾ ਲਵਾਈ ਲੱਗੂਗੀ, ਲੱਗੀ ਹੋਊਗੀ, ਡੱਬੇ 'ਚ ਲੱਗੀ ਹੋਊਗੀ, ਔਰ ਇੱਕ ਸਾਰ ਖੁਰਾਕ ਖਾਊਗਾ, ਇੱਕ ਸਾਰ ਹੀ ਉਹਦੀ ਫਸਲ ਹੋਊਗੀ।
ਜੀ, ਜੀ ਸਰ। ਤੇ ਸਰ ਜਦੋਂ ਇਹ ਮਤਲਬ ਇਹਦਾ ਪਿਆਜ਼ ਹੋ ਜਾਂਦਾ, ਸਾਰਾ ਕੁਝ ਹੋ ਜਾਂਦਾ, ਇਹਨੂੰ ਕੀ ਕੀ ਸਾਵਧਾਨੀਆਂ ਨੇ ਇਹਨੂੰ ਰੱਖਣਾ?
ਜੀ। ਜਦੋਂ ਆਪਾਂ ਮੈਡਮ ਪਿਆਜ਼ ਪੱਟਣਾ ਹੁੰਦਾ ਜੀ, ਤੇ ਉਸ ਟਾਈਮ ਤੇ ਪਹਿਲਾਂ ਪਾਣੀ ਦੇ ਲਿਆ ਕਰੋ।
ਜੀ,
ਜਦੋਂ ਬਿਲ ਪੱਟ ਕਰਨਾ, ਬਿਲਕੁਲ ਸੁੱਕੀ ਜ਼ਮੀਨ 'ਚ ਪੱਟਣਾ, ਔਰ ਜਿੰਨੀ ਸੁੱਕੀ ਜ਼ਮੀਨ 'ਚ ਪੱਟਾਂਗੇ ਪਿਆਜ਼ ਦੀ ਗਲਨ ਦੀ ਬਿਮਾਰੀ ਨਹੀਂ ਆਉਂਦੀ।
ਜੀ। ਜੀ।
ਸੋ ਦੂਜਾ ਗੱਲ ਹੈ ਵੀ ਜਿਹੜੇ ਕਿਸਾਨ ਵੀਰਾਂ ਕੋਲੇ ਜਗ੍ਹਾ ਖੁੱਲੀ ਡੁੱਲੀ ਹੁੰਦੀ ਹੈ, ਇਹਨੂੰ ਪੱਟ ਕੇ ਭੁੰਕਾ ਸਮੇਤ ਰੱਖਿਆ ਕਰੋ।
ਜੀ। ਜੀ।
ਜਦੋਂ ਵਰਤਣਾ ਉਹਨੂੰ ਉਦੋਂ ਭੁੰਕਾ ਸਮੇਤ ਕੱਟ ਕੇ ਵਰਤ ਲਓ, ਜਦੋਂ ਵੇਚਣਾ ਭੁੰਕਾ ਸਮੇਤ ਭੁੰਕਾ ਕੱਟ ਕੇ ਫਿਰ ਉਹਨੂੰ ਥੈਲੇ ਭਰ ਕੇ ਆਪਣੇ ਆਪ ਸੁੱਕ ਜਾਂਦੀ।
ਉਹ ਜਿਹੜੀਆਂ ਭੋਕਾਂ ਹੁੰਦੀਆਂ ਉਹ ਆਪਣੇ ਆਪ ਹੀ ਸੁੱਕ ਜਾਂਦੀਆਂ, ਮਤਲਬ ਪਿਆਜ਼ ਖਰਾਬ ਨਹੀਂ ਹੁੰਦਾ।
ਉਹਦੇ ਜਦੋਂ ਕਹਿੰਦਾ ਆਪਾਂ ਉੱਪਰ ਕੱਟ ਦਿੰਨੇ ਆ, ਉਹਦੇ ਅੰਦਰ ਮੌਕਚਰ ਜਾਣਾ ਚਾਲੂ ਹੋ ਜਾਂਦਾ ਹੈ ਜੁਲਾਈ 'ਚ।
ਜੀ, ਉਹ ਪਿਆਜ਼ ਖਰਾਬ ਹੋ ਜਾਂਦਾ।
ਹਾਂਜੀ, ਉਹ ਬਲੈਕ ਫੰਗਸ ਹੋ ਜਾਂਦੀ, ਪਿਆਜ਼ ਅਹ, ਖਰਾਬ ਹੋਣਾ ਚਾਲੂ ਹੋ ਜਾਂਦਾ ਹੈ।
ਜੀ।
ਕਿਸਾਨ ਵੀਰ ਨੂੰ ਜਿੰਨੀ ਵੀ ਮਾਤਰਾ ਚਾਹੀਦੀ ਹੈ, ਜਿੰਨੀ ਮਰਜ਼ੀ ਸਾਡੇ ਕੋਲੋਂ ਲੈ ਸਕਦਾ ਹੈ।
ਜੀ ਜੀ।
ਸਾਡੇ ਕੋਲ ਇਹ ਸਾਰਾ ਲੋਟ ਇੱਕੋ ਨਹੀਂ ਬੀਜ ਕੇ ਰੱਖਦੇ, ਅਲੱਗ-ਅਲੱਗ ਟਾਈਮ ਤੇ ਹਫ਼ਤੇ ਹਫ਼ਤੇ ਬਾਅਦ ਲਾ ਕੇ ਰੱਖਦੇ, ਜਿਹੜਾ ਕਿ ਪਨੀਰੀ ਦਾ ਸਾਈਜ਼ ਬਿਲਕੁਲ ਪੂਰਾ ਵਧੀਆ ਹੋਵੇ।
ਜੀ।
ਸਾਡੀ ਪਨੀਰੀ ਦੀ ਖਾਸੀਅਤ ਇਹ ਹੁੰਦੀ ਹੈ ਵੀ ਜੜ੍ਹਾਂ ਦਾ ਵਿਕਾਸ ਬਹੁਤ ਜ਼ਿਆਦਾ ਹੁੰਦਾ ਹੈ। ਜੜ੍ਹਾਂ ਦਾ ਵਿਕਾਸ ਜ਼ਿਆਦਾ ਹੋਣ ਕਰਕੇ ਉਹਨੇ ਖੁਰਾਕ ਜ਼ਿਆਦਾ ਖਾਣੀ, ਜਿੰਨੀ ਖੁਰਾਕ ਜ਼ਿਆਦਾ ਖਾਊਗਾ ਉਹਨੇ ਉਹਨੇ ਬੂਟੇ ਨੇ ਵਧੀਆ ਬਣਨਾ, ਜਿੰਨੇ ਬੂਟੇ ਨੇ ਵਧੀਆ ਬਣਨਾ ਤਾਂ ਉਹਨੇ ਹੀ ਉਹਨੇ ਪਿਆਜ਼ ਦਾ ਸਾਈਜ਼ ਜ਼ਿਆਦਾ ਵਧੀਆ ਬਣਨਾ ਜੀ।
ਜੀ ਹਾਂਜੀ, ਕਿਸਾਨ ਵੀਰਾਂ ਨੂੰ ਤੁਸੀਂ ਇਹ ਵੀ ਦੱਸੋ ਤੇ ਆਪਣੇ ਮਤਲਬ ਕਿਹੜੀ ਕਿਹੜੀ ਵੈਰਾਈਟੀ ਲੱਗੀ ਹੋਈ ਆ, ਕਿਹੜੀ ਕਿਹੜੀ ਸਬਜ਼ੀਆਂ ਦੇ ਆਪਾਂ ਬੀਜ ਬੀਜੇ ਹੋਏ ਆ, ਤੁਸੀਂ ਸਾਰਾ ਇੱਕ ਵਾਰੀ ਦਿਖਾ ਦਿਓ ਜੀ।
ਹਾਂ, ਕਿਸਾਨ ਵੀਰੋ, ਅੱਜ ਕੱਲ ਆਪਣੇ ਕੋਲੇ ਅ, ਟਰੇਆਂ 'ਚ ਟਰੇ ਵੀ ਆਪਣੀ ਸਪੈਸ਼ਲ ਹੁੰਦੀ ਹੈ। ਲੋਕ ਅੱਧੀ ਇੰਚ ਦੇ ਵਿੱਚ ਲਾਉਂਦੇ ਆ, ਆਪਾਂ ਢਾਈ ਇੰਚ ਹੋਲ ਦੇ ਵਿੱਚ ਲਾਉਣੇ ਆ।
ਜੀ।
ਢਾਈ ਇੰਚ ਦੇ ਉਹਦਾ ਡਾਇਆਮੀਟਰ ਹੋਊਗਾ, ਜਿੰਨਾ ਥੱਲੇ ਉਹਦਾ ਰੂਟ ਵਧੀਆ ਹੋਣਗੇ, ਜਿੰਨੇ ਰੂਟ ਜ਼ਿਆਦਾ ਵਧੀਆ ਹੋਣਗੇ ਤਾਂ ਉਨੇ ਉਹ ਪਲਾਂਟ ਖੁਰਾਕ ਜ਼ਿਆਦਾ ਖਾਊਗਾ, ਜਿੰਨੇ ਖੁਰਾਕ ਹੋਊਗਾ ਤਾਂ ਉਨੇ ਹੀ ਨੜੇ ਲਊਗਾ।
ਜੀ।
ਅ, ਟਰੇਆਂ 'ਚ ਵੀ ਲੱਗਿਆ ਹੋਇਆ ਆਪਣੇ ਕੋਲੇ ਔਰ ਭਰਪੂਰ ਮਾਤਰਾ 'ਚ ਅ, ਲਿਫਾਫਿਆਂ 'ਚ ਵੀ ਲੱਗਿਆ ਹੋਇਆ।
ਕਿਹੜੀ ਕਿਹੜੀ ਲੱਗੀ ਹੋਈ ਸਬਜ਼ੀ ਜੀ?
ਅ, ਆਪ ਜਿਵੇਂ ਕੋਈ ਆਪਣੇ ਖੀਰਾ ਹੋ ਗਿਆ ਸੀਡਲੈਸ, ਘੀਆ ਕੱਦੂ ਹੋ ਗਿਆ, ਕਰੇਲਾ ਹੋ ਗਿਆ, ਕੱਦੂ ਹੋ ਗਿਆ, ਪੇਠਾ ਹੋ ਗਿਆ, ਤਰ ਹੋ ਗਈ, ਮਤਲਬ ਬੈਂਗਨ, ਬੈਂਗਣੀ, ਚੂਚੂ ਹੋ ਗਏ, ਟਮਾਟਰ ਹੋ ਗਏ।
ਜੀ। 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 ਜੀ।
ਇਹ ਵੀ ਬ- ਸਾਰਾ ਕੁਝ ਆਪਣੇ ਲਿਫਾਫੇ 'ਚ ਰੈਡੀ ਹੁੰਦਾ ਜੀ।
ਜੀ ਸਰ।
ਸੋ ਥੋੜਾ ਜਿਹਾ ਮੌਸਮ ਜਿਵੇਂ ਮੌਸ- ਅ, ਮੌਸਮ ਠੀਕ ਹੁੰਦਾ ਜੀ, ਜਦੋਂ ਮਰਜ਼ੀ ਸਾ ਲੈ ਕੇ ਜਾ ਸਕਦੇ ਹੋ।
ਹੂੰ ਜੀ।
ਔਰ ਸਾਡੇ ਕੋਲ ਭੇਜਣ ਦਾ
ਜਿਹੜੇ ਕਿਸਾਨ ਵੀਰ ਫਿਰ ਜ਼ਿਆਦਾ ਮਤਲਬ ਦੂਰ ਤੋਂ ਕਈ ਵਾਰੀ ਕੋਈ ਨਹੀਂ ਆ ਸਕਦਾ ਜੀ, ਉਹਦਾ ਕੋਈ ਪ੍ਰਬੰਧ?
ਉਹਨੂੰ ਆਪਾਂ ਬਾਈ ਬੱਸ ਭੇਜ ਦਿੰਦੇ ਹਾਂ ਜੀ।
ਜੀ, ਤੁਸੀਂ ਆਪੇ ਹੀ ਦਿੰਦੇ ਹੋ।
ਹਾਂ, ਸੋ ਕਿਸਾਨ ਵੀਰੋ, ਆਪਣੇ ਕੋਲ ਸਪੈਸ਼ਲ ਬੰਦ ਗੋਭੀ ਦੀ ਵੈਰਾਈਟੀ ਛੇ ਸੌ ਛਿਆਹਠ ਕਰਕੇ ਹੁੰਦੀ ਹੈ, ਜਿਹੜੀ ਕਿ ਅਪ੍ਰੈਲ, ਮਈ, ਜੂਨ, ਜੁਲਾਈ ਤੱਕ ਤਿਆਰ ਹੁੰਦੀ ਰਹਿੰਦੀ ਹੈ ਜੀ।
ਜੀ।
ਫਰਵਰੀ ਦੀ ਫਸਟ ਵੀਕ ਦੇਣੀ ਹੈ ਅਸੀਂ ਪਨੀਰੀ।
ਅੱਛਾ ਜੀ।
ਜਿਹੜੇ ਵੀ ਕਿਸਾਨ ਵੀਰ ਨੂੰ ਚਾਹੀਦੀ ਹੈ, ਉਹ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਕੋਲ ਐਡਵਾਂਸ ਬੁਕਿੰਗ ਕਰਵਾ ਸਕਦਾ ਹੈ। ਅਹ ਜਿਵੇਂ ਕਿ ਫੁੱਲ ਗੋਭੀ ਇਸ ਟਾਈਮ ਤਿਆਰ ਹੈ, ਜਾਂ ਹਜੇ ਜਨਵਰੀ ਚ ਲਾਉਣੀ ਹੈ।
ਜੀ।
ਡਬਲ ਵਨ ਡਬਲ ਬਹੁਤ ਬਹੁਤ ਹੀ ਵਧੀਆ ਵੈਰਾਈਟੀ ਹੈ, ਜੋ ਮਾਰਕੀਟ ਚੱਲਦੇ ਉਹਦੇ ਨਾਲੋਂ ਚੰਗੇ ਪ੍ਰੋਡਕਟ ਆਪਣੇ ਜੋ ਵੀ ਦਿੰਦੇ ਆ, ਟੈਸਟ ਕਰਨ ਤੋਂ ਬਾਅਦ ਹੀ ਦਿੰਦੇ ਆ।
ਜੀ। ਜੀ।
ਸੋ ਅਹ, ਜਿਵੇਂ ਅੱਜ ਕੱਲ ਲੱਗ ਰਹੀ ਹੈ ਸਹਿਬਾ ਲੱਗ ਰਹੀ ਹੈ, ਸ਼ਿਮਲਾ ਮਿਰਚ ਲੱਗ ਰਹੀ ਹੈ, ਇੰਦਰਾ ਲੱਗ ਰਹੀ ਹੈ ਜਾਂ ਆਟਲੋਨ ਲੱਗ ਰਹੀ ਹੈ, ਇਹ ਤਿਰਾਸੀ ਜ਼ੀਰੋ ਸੱਤ,
ਜੀ। ਜੀ।
ਜੋ ਅਹ, ਜੋਤੀ ਚਾਰ ਸੌ ਨੌਂ, ਹੋਰ ਵੀ ਵੈਰਾਈਟੀ ਹੈਗੀਆਂ।
ਜੀ। ਜੀ।
ਸੋ ਤਿਆਰ ਹੈ ਤੇ ਜਿਹੜੇ ਕਿਸਾਨ ਵੀਰਾਂ ਨੇ ਫਰਵਰੀ ਦੇ ਵਿੱਚ ਲਾਉਣੀ, ਉਹ ਸੀ ਐਸ ਸਤਾਈ ਲਾਉਣ ਤੇ ਅੱਜ ਕੱਲ੍ਹ ਲਾਉਣੀ ਹੈ ਇਹ ਵੈਰਾਈਟੀ।
ਜੀ। ਤੇ ਕਿਸਾਨ ਵੀਰੋ, ਸਾਡਾ ਇੱਕ ਵਾਰੀ ਤੁਸੀਂ ਫਾਰਮ ਦੇਖ ਲਓ।
ਲਾਉਣ।
ਸਾਡੇ ਤਿੰਨ ਚਾਰ ਫਾਰਮ ਆ ਜੀ, ਜਿਨ੍ਹਾਂ ਤੇ ਇਹ ਸਾਰੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਨੇ ਜੀ। ਤੇ thank you sir ਜੀ, ਸੁਝਾਅ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ। ਸੋ ਸਾਡੇ ਕਿਸਾਨ ਵੀਰਾਂ ਨੇ ਦੇਖ ਹੀ ਲਿਆ ਹੋਣਾ ਜੀ ਤੁਸੀਂ, ਤੇ ਹੋਰ ਵੀ ਕੋਈ ਅਹ, ਮਤਲਬ ਜਾਣਕਾਰੀ ਲੈਣ ਵਾਸਤੇ ਸਬਜ਼ੀਆਂ ਸੰਬੰਧੀ, ਪਿਆਜ਼ ਸੰਬੰਧੀ, ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ ਅਠਾਨਵੇਂ ਇੱਕ ਸੌ ਚੁਤਾਲੀ ਸੈਂਤੀ ਸੱਤ ਸੌ ਸੋਲਾਂ ਜੀ। Thank you ਬਹੁਤ ਬਹੁਤ।